ਨੜਿੰਨਵੇਂ ਪਰਸੈਂਟ ਹੈ ਜੀ ਇਹ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਹੁਣ ਆਪਣੀ ਰਾਖੀ ਜਿਹੜੀ ਆਪ ਕਰਨ ਲੱਗ ਗਏ ਨੇ ਤੇ ਪਿੰਡਾਂ ਦੇ ਲੋਕ ਨਹੀਂ ਚਾਹੁੰਦੇ ਹੁਣ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਨਸ਼ਿਆਂ ਦਾ ਜੋ ਸ਼੍ਰੋਮਣੀ ਅਕਾਲੀ ਦਲ ਵੇਲੇ, ਇਹਨਾਂ ਦੀ ਸਰਕਾਰ ਵੇਲੇ ਜੋ ਨਸ਼ਿਆਂ ਦਾ ਪੂਰਾ ਪੰਜਾਬ ਦੇ ਵਿੱਚ ਜਾਲ ਵਿਛਾ ਦਿੱਤਾ ਗਿਆ ਸੀ, ਘਰ ਘਰ ਦੇ ਵਿੱਚ ਇਹਨਾਂ ਨੇ ਨਸ਼ਾ ਪਹੁੰਚਾਇਆ ਸੀਗਾ, ਲੋਕੀ ਹੁਣ ਬਹੁਤ ਜਾਗਰੂਕ ਹੋ ਚੁੱਕੇ ਨੇ। ਬਾਕੀ ਤੁਸੀਂ ਦੇਖਿਆ ਜਿਵੇਂ ਮੋਗੇ ਦੇ ਵਿੱਚ ਰੈਲੀ ਹੋਈ ਹੈ ਤੇ ਉਹ ਮੋਗੇ ਮੋਗੇ ਦੀ ਰੈਲੀ ਨੇ ਤੇ ਇਹਨਾਂ ਦਾ ਜਿਹੜੀ ਇਹ ਪਾਰਟੀਆਂ ਸੀ, ਨਸ਼ੇ ਦੇ ਸੌਦਾਗਰ ਸੀ ਜਿਹੜੇ, ਇਹਨਾਂ ਦਾ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਲੱਕ ਤੋੜ ਕੇ ਰੱਖ ਦਿੱਤਾ।
ਤੇ ਤੁਸੀਂ ਮੋਗਾ ਦੀ ਵਿਸ਼ਾਲ ਰੈਲੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਵਿਰੋਧੀ ਧਿਰ ਨੇ ਕਾਫੀ ਅਫਵਾਹਾਂ ਵੀ ਉਠਾਈਆਂ ਸੀਗੀਆਂ?
ਨਹੀਂ ਜੀ, ਇਹ ਵਿਰੋਧੀ ਧਿਰਾਂ ਹੁੰਦੀਆਂ, ਇਹਨਾਂ ਨੇ ਵਿਰੋਧ ਕਰਨਾ ਹੀ ਹੁੰਦਾ। ਕੁਝ ਲੋਕ ਉੱਥੇ ਵੀਡੀਓ ਪਾ ਰਹੇ ਨੇ, ਕੁਝ ਰਾਤ ਨੂੰ ਜਾ ਕੇ ਉਹਨਾਂ ਨੇ ਵੀਡੀਓ ਬਣਾਈਆਂ ਨੇ, ਕੁਝ ਸਵੇਰੇ ਜਾ ਕੇ ਪੰਜ ਵਜੇ ਖਾਲੀ ਕੁਰਸੀਆਂ ਦੀਆਂ ਵੀਡੀਓ ਦਿਖਾਉਂਦੀ ਦਿਖਾਉਂਦੇ ਰਹੇ ਨੇ ਲੋਕ ਤੇ ਉਹ ਕਹਿੰਦੇ ਰਹੇ ਨੇ ਦੇਖੋ ਜੀ, ਆਮ ਆਦਮੀ ਪਾਰਟੀ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਰੈਲੀ ਕੀਤੀ ਸੀ, ਉਹ ਰੈਲੀ ਤਾਂ ਇੱਕ ਤਰ੍ਹਾਂ ਦੀ ਫਲੋਪ ਹੋ ਗਈ ਹੈ। ਉਹ ਸਿਰਫ ਜਿਹੜੀਆਂ ਵੀਡੀਓ ਸਨ ਉਹ ਸਵੇਰੇ ਪੰਜ ਛੇ ਵਜੇ ਦੇ ਲਗਭਗ ਦੀਆਂ ਵੀਡੀਓ ਬਣੀਆਂ ਹੋਈਆਂ ਨੇ, ਫੋਟੋਆਂ ਬਣੀਆਂ ਹੋਈਆਂ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਰੀ ਦੁਨੀਆ ਨੇ ਜਾਗ ਜਾਗਰੂਕ ਹੈ, ਦੇਖਿਆ ਹੀ ਹੈ ਕਿ ਕਿਵੇਂ ਲੱਖਾਂ ਦੇ ਹਿਸਾਬ ਦੇ ਨਾਲ ਜਿਹੜਾ ਯੂਥ ਹੈ ਪੰਜਾਬ ਦਾ ਉਹ ਉੱਥੇ ਪਹੁੰਚਿਆ, ਜਿਨ੍ਹਾਂ ਨੇ ਕਸਮਾਂ ਖਾਧੀਆਂ ਨੇ ਕਿ ਅਸੀਂ ਨਾ ਨਸ਼ਾ ਅੱਜ ਤੋਂ ਬਾਅਦ ਕਰਾਂਗੇ ਤੇ ਨਾ ਹੀ ਅਸੀਂ ਆਪਣੇ ਹਲਕਿਆਂ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹ ਹੋਣ ਦੇਵਾਂਗੇ। ਦੇਖੋ, ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਜਿਹੜੀਆਂ ਸਾਡੀਆਂ ਵੀ ਡੀ ਸੀ ਕਮੇਟੀਆਂ ਬਣੀਆਂ ਹੋਈਆਂ ਨੇ, ਉਹ ਕਮੇਟੀਆਂ ਸਾਨੂੰ ਬਹੁਤ ਵਧੀਆ ਸਹਿਯੋਗ ਦੇ ਰਹੀਆਂ ਨੇ ਤੇ ਬਹੁਤ ਇਸ ਤਰ੍ਹਾਂ ਦੇ ਜਿਹੜੇ ਨਸ਼ਿਆਂ ਦੇ ਸੌਦਾਗਰ ਸੀਗੇ ਬਹੁਤ ਵੱਡੇ ਵੱਡੇ, ਉਹ ਫੜੇ ਵੀ ਜਾ ਰਹੇ ਹਨ, ਕੋਈ ਜੇਲ੍ਹਾਂ ਦੇ ਅੰਦਰ ਵੀ ਹਨ। ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਬਾਕੀ ਜੋ ਹੁਣ ਮੋਗੇ ਰੈਲੀ ਹੋਈ ਹੈ, ਉਹ ਰੈਲੀ ਤੋਂ ਤਾਂ ਸਾਰੀ ਦੁਨੀਆ ਜਾਗਰੂਕ ਹੋ ਹੀ ਚੁੱਕੀ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ ਤੇ ਲੋਕੀ ਉਹਨਾਂ ਤੋਂ ਕਿੰਨੇ ਕੁ ਜਾਗਰੂਕ ਨੇ ਤੇ ਲੋਕ ਕਿੰਨਾ ਕੁ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਨੂੰ ਪਿਆਰ ਕਰਦੇ ਨੇ, ਉਹ ਤੁਸੀਂ ਸਭ ਦੇਖ ਹੀ ਲਿਆ। ਅਕਾਲੀ ਦਲ ਜਾਂ ਕਾਂਗਰਸ ਜਾਂ ਬੀਜੇਪੀ ਦੀ ਸਰਕਾਰ ਬਣਾਉਂਦੇ ਨੇ, ਜੇ ਇਹਨਾਂ ਦੀ ਸਰਕਾਰ ਦੁਬਾਰਾ ਤੇ ਦੁਬਾਰਾ ਫਿਰ ਆਉਂਦੀਆਂ ਨੇ ਤਾਂ ਪੰਜਾਬ ਦੇ ਵਿੱਚ ਜੋ ਪਹਿਲਾਂ ਹਾਲਾਤ ਸੀਗੇ, ਜਿਵੇਂ ਪਹਿਲਾਂ ਘਰ ਘਰ ਨਸ਼ਾ ਵਿਕਦਾ ਸੀਗਾ, ਨਸ਼ਿਆਂ ਦਾ ਦਰਿਆ ਵਗ ਰਹੇ ਸੀਗੇ ਤੇ ਸਾਡੀਆਂ ਧੀਆਂ ਭੈਣਾਂ ਦੇ ਇਹਨਾਂ ਨੇ ਸੁਹਾਗ ਰੋਲ ਕੇ ਰੱਖ ਦਿੱਤੇ ਸੀਗੇ, ਉਹੀ ਦੌਰ ਦੌਰ ਜਿਹੜਾ ਹੈਗਾ ਉਹ ਦੁਬਾਰਾ ਫੇਰ ਆ ਜਾਏਗਾ। ਸੋ ਅਸੀਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਹਨਾਂ ਦੀ ਸਰਕਾਰ ਬਣਾਓ। ਜਿਹੜਾ ਇੱਕ ਦੋ ਪਰਸੈਂਟ ਨਸ਼ੇ ਦੇ ਸੌਦਾਗਰ ਜਿਹੜੇ ਪੰਜਾਬ ਦੇ ਵਿੱਚ ਬਚੇ ਹੋਏ ਨੇ, ਅਸੀਂ ਉਹਨਾਂ ਨੂੰ ਵੀ ਖਤਮ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਹਰਵਿੰਦਰ ਕੌਰ। ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਹਾਲਾਂਕਿ ਉੱਥੇ ਹੀ ਦੂਜਾ ਪੜਾਅ ਸ਼ੁਰੂ ਹੋ ਗਿਆ ਹੈ, ਪਰ ਇਸ ਨੂੰ ਲੈ ਕੇ ਭਰਵਾਂ ਹੁੰਗਾਰਾ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਵੀ ਮਿਲਿਆ ਤੇ ਪੰਜਾਬ ਦੇ ਲੋਕ ਲਗਾਤਾਰ ਇਸ ਮੁਹਿੰਮ ਦੇ ਤਹਿਤ ਜਿਹੜੇ ਕਿ ਜਾਗਰੂਕ ਹੋਏ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਮੋਗਾ ਦੇ ਵਿੱਚ ਇੱਕ ਵਿਸ਼ਾਲ ਰੈਲੀ ਹੋਈ, ਜਿਸ ਦੇ ਵਿੱਚ ਠਾਠਾ ਮਾਰਦਾ ਇਕੱਠ ਨਜ਼ਰ ਆਇਆ। ਅੱਜ ਸਾਡੇ ਨਾਲ ਉੱਥੇ ਹੀ ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਦਰਸ਼ਨ ਸਿੰਘ ਜੀ ਮੌਜੂਦ ਨੇ ਤੇ ਉੱਥੇ ਹੀ ਨਸ਼ਿਆਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇੱਕ ਸਾਲ ਹੋ ਗਿਆ ਹੈ, ਕਿਵੇਂ ਦਾ ਜਿਹੜਾ ਕਿ ਸਹਿਯੋਗ ਲੋਕਾਂ ਦਾ ਮਿਲਿਆ ਤੇ ਉੱਥੇ ਹੀ ਲੋਕ ਕੀ ਹੁਣ ਇਸ ਮੁਹਿੰਮ ਤੋਂ ਜਾਗਰੂਕ ਹੈ ਜੀ?
ਦੇਖੋ, ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਜਿਹੜੀਆਂ ਸਾਡੀਆਂ ਬੀ ਡੀ ਸੀ ਕਮੇਟੀਆਂ ਬਣੀਆਂ ਹੋਈਆਂ ਨੇ, ਉਹ ਕਮੇਟੀਆਂ ਸਾਨੂੰ ਬਹੁਤ ਵਧੀਆ ਸਹਿਯੋਗ ਦੇ ਰਹੀਆਂ ਨੇ ਅਤੇ ਬਹੁਤ ਇਸ ਤਰ੍ਹਾਂ ਦੇ ਜਿਹੜੇ ਨਸ਼ਿਆਂ ਦੇ ਸੁਦਾਗਰ ਸੀਗੇ ਬਹੁਤ ਵੱਡੇ ਵੱਡੇ, ਉਹ ਫੜੇ ਵੀ ਜਾ ਰਹੇ ਹਨ, ਕੋਈ ਜੇਲ੍ਹਾਂ ਦੇ ਅੰਦਰ ਵੀ ਹਨ। ਬਹੁਤ ਵਧੀਆ ਲੋਕਾਂ ਦਾ ਰਿਸਪੋਂਸ ਮਿਲ ਰਿਹਾ। ਬਾਕੀ ਜੋ ਹੁਣ ਮੋਗੇ ਰੈਲੀ ਹੋਈ ਹੈ, ਉਹ ਰੈਲੀ ਤੋਂ ਤਾਂ ਸਾਰੀ ਦੁਨੀਆ ਜਾਗਰੂਕ ਹੋ ਹੀ ਚੁੱਕੀ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ ਅਤੇ ਲੋਕ ਉਹਨਾਂ ਤੋਂ ਕਿੰਨੇ ਕੁ ਜਾਗਰੂਕ ਨੇ ਅਤੇ ਲੋਕ ਕਿੰਨਾ ਕੁ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਨੂੰ ਪਿਆਰ ਕਰਦੇ ਨੇ, ਉਹ ਤੁਸੀਂ ਸਭ ਦੇਖ ਹੀ ਲਿਆ।
ਜੀ, ਤੁਸੀਂ ਬੀਡੀਸੀ ਮੈਂਬਰਾਂ ਦੀ ਗੱਲ ਕਰੀਏ, ਕੁਝ ਲੋਕ ਇਸ ਨੂੰ ਲੈ ਕੇ ਹਜੇ ਜਾਗਰੂਕ ਨਹੀਂ ਕਿ ਬੀਡੀਸੀ ਅਕਸਰ ਇਹਦਾ ਮਤਲਬ ਅਰਥ ਕੀ ਆ, ਤੇ ਲੋਕਾਂ ਦੇ ਵਿੱਚ ਜਦ ਕਿ ਇਹਦਾ ਵਿੱਚ ਪਿੰਡਾਂ ਦੇ ਪਹਿਰੇਦਾਰ ਜਿਹੜੇ ਕਿ ਨਿਯੁਕਤ ਨੇ, ਮੈਂਬਰ ਨੇ, ਕੁਝ ਲੋਕ ਕਹਿੰਦੇ ਨੇ ਕਿ ਵੀ ਇਹਦੇ ਵਿੱਚ ਕੰਮ ਕੀ ਹੈ, ਕਿਸ ਤਰ੍ਹਾਂ ਕੰਮ ਹੁੰਦਾ ਜੀ ਇਹਦੇ ਵਿੱਚ?
ਇਹ ਜਿਹੜੇ ਬੀ ਡੀ ਸੀ ਮੈਂਬਰ ਹੁੰਦੇ ਨੇ ਨਾ ਜੀ, ਇਹ ਇੱਕ ਅਸੀਂ ਨਾ ਪਿੰਡਾਂ ਦੇ ਵਿੱਚ ਕਮੇਟੀ ਹੁੰਦੀ ਹੈ, ਗਿਆਰਾਂ ਮੈਂਬਰੀ ਕਮੇਟੀ ਬਣਾਈ ਹੁੰਦੀ ਹੈ, ਉਹਨਾਂ ਨੂੰ ਅਸੀਂ ਬੀ ਡੀ ਸੀ ਮੈਂਬਰ ਕਹਿੰਦੇ ਹਾਂ ਜੀ। ਉਹਨਾਂ ਦਾ ਇੱਕ ਪ੍ਰਬੰਧਕ ਲਾਇਆ ਹੁੰਦਾ ਅਤੇ ਜੋ ਵੀ ਪਿੰਡ ਦੇ ਵਿੱਚ ਕੋਈ ਬੰਦਾ ਨਸ਼ਿਆਂ ਦਾ ਕੰਮ ਕਰਦਾ, ਕਾਰੋਬਾਰ ਕਰਦਾ, ਅਤੇ ਉਹਨਾਂ ਦੇ ਉੱਪਰ ਨਿਗਾਹ ਰੱਖਣ ਦੇ ਵਾਸਤੇ ਜਾਂ ਕੋਈ ਬਾਹਰੋਂ ਆ ਕੇ ਕੋਈ ਪਿੰਡਾਂ ਵਿੱਚ ਕੋਈ ਨਸ਼ਾ ਵੇਚਦਾ ਜਾਂ ਪਿੰਡ ਦਾ ਕੋਈ ਬੰਦਾ ਨਸ਼ਾ ਕਰਦਾ, ਉਸ ਨੂੰ ਉਹ ਕਮੇਟੀ ਜਿਹੜੀ ਹੈਗੀ ਆ ਉਹ ਸੰਬੰਧਿਤ ਹਸਪਤਾਲ, ਜਿਹੜੇ ਸਾਡੇ ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਉੱਥੇ ਦਾਖਲ ਕਰਾਉਂਦੀ ਹੈ, ਉਹਨਾਂ ਦਾ ਇਲਾਜ ਕਰਾਉਂਦੀ ਹੈ। ਅਤੇ ਜਿਹੜੀਆਂ ਬੀ ਡੀ ਸੀ ਕਮੇਟੀਆਂ ਨੇ ਜੀ, ਇਹਨਾਂ ਦਾ ਮੇਨ ਮਕਸਦ ਇਹੀ ਹੈ ਕਿ ਜਿਹੜਾ ਆਪਣੇ ਪਿੰਡ ਦੇ ਜਿਹੜੇ ਆ ਇੱਕ ਤਰ੍ਹਾਂ ਦੇ ਉਹ ਪਹਿਰੇਦਾਰ ਨੇ ਅਤੇ ਆਪਣੇ ਪਿੰਡ ਦੇ ਵਿੱਚੋਂ ਜਿਹੜਾ ਹੈਗਾ ਨਸ਼ਾ ਜਿਹੜਾ ਬਿਲਕੁਲ ਨਹੀਂ ਵਿਕਣ ਦੇ ਰਹੇ ਅਤੇ ਨਾ ਕੋਈ ਬਾਹਰੋਂ ਪਿੰਡ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹ ਆਉਣ ਦੇ ਰਹੇ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਪਿੰਡਾਂ ਦੇ ਜਿਹੜੇ ਕਿ ਲੋਕ ਨੇ ਉਹ ਖੁਦ ਆਪਣੀ ਰਾਖੀ ਆਪ ਕਰਦੇ ਨੇ।
ਹਾਂਜੀ ਹਾਂਜੀ, ਇਹ ਨੜਿਨਵੇਂ ਨਾਈਨਟੀ ਨਾਈਨ ਪਰਸੈਂਟ ਹੈ ਜੀ ਇਹ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਹੁਣ ਆਪਣੀ ਰਾਖੀ ਜਿਹੜੀ ਆਪ ਕਰਨ ਲੱਗ ਗਏ ਨੇ ਅਤੇ ਪਿੰਡਾਂ ਦੇ ਲੋਕ ਨਹੀਂ ਚਾਹੁੰਦੇ ਹੁਣ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਨਸ਼ਿਆਂ ਦਾ ਜੋ ਸ਼੍ਰੋਮਣੀ ਅਕਾਲੀ ਦਲ ਵੇਲੇ, ਇਹਨਾਂ ਦੀ ਸਰਕਾਰ ਵੇਲੇ ਜੋ ਨਸ਼ਿਆਂ ਦਾ ਪੂਰਾ ਪੰਜਾਬ ਦੇ ਵਿੱਚ ਜਾਲ ਵਿਛਾ ਦਿੱਤਾ ਗਿਆ ਸੀ, ਘਰ ਘਰ ਦੇ ਵਿੱਚ ਇਹਨਾਂ ਨੇ ਨਸ਼ਾ ਪਹੁੰਚਾਇਆ ਸੀਗਾ, ਲੋਕੀ ਹੁਣ ਬਹੁਤ ਜਾਗਰੂਕ ਹੋ ਚੁੱਕੇ ਨੇ। ਬਾਕੀ ਤੁਸੀਂ ਦੇਖਿਆ ਜਿਵੇਂ ਮੋਗੇ ਦੇ ਵਿੱਚ ਰੈਲੀ ਹੋਈ ਹੈ ਅਤੇ ਉਹ ਮੋਗੇ ਮੋਗੇ ਦੀ ਰੈਲੀ ਨੇ ਅਤੇ ਇਹਨਾਂ ਦਾ ਜਿਹੜੀ ਇਹ ਪਾਰਟੀਆਂ ਸੀ, ਨਸ਼ੇ ਦੇ ਸੌਦਾਗਰ ਸੀ ਜਿਹੜੇ, ਇਹਨਾਂ ਦਾ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਲੱਕ ਤੋੜ ਕੇ ਰੱਖ ਦਿੱਤਾ।
ਤੇ ਤੁਸੀਂ ਮੋਗਾ ਦੀ ਵਿਸ਼ਾਲ ਰੈਲੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਵਿਰੋਧੀ ਧਿਰ ਨੇ ਕਾਫੀ ਅਫਵਾਹਾਂ ਵੀ ਉਠਾਈਆਂ ਸੀਗੀਆਂ?
ਨਹੀਂ ਜੀ, ਇਹ ਵਿਰੋਧੀ ਧਿਰਾਂ ਹੁੰਦੀਆਂ, ਇਹਨਾਂ ਨੇ ਵਿਰੋਧ ਕਰਨਾ ਹੀ ਹੁੰਦਾ। ਕੁਝ ਲੋਕ ਉੱਥੇ ਵੀਡੀਓ ਪਾ ਰਹੇ ਨੇ, ਕੁਝ ਰਾਤ ਨੂੰ ਜਾ ਕੇ ਉਹਨਾਂ ਨੇ ਵੀਡੀਓ ਬਣਾਈਆਂ ਨੇ, ਕੁਝ ਸਵੇਰੇ ਜਾ ਕੇ ਪੰਜ ਵਜੇ ਖਾਲੀ ਕੁਰਸੀਆਂ ਦੀਆਂ ਵੀਡੀਓ ਦਿਖਾਉਂਦੀ ਦਿਖਾਉਂਦੇ ਰਹੇ ਨੇ ਲੋਕ ਅਤੇ ਉਹ ਕਹਿੰਦੇ ਰਹੇ ਨੇ ਦੇਖੋ ਜੀ, ਆਮ ਆਦਮੀ ਪਾਰਟੀ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਰੈਲੀ ਕੀਤੀ ਸੀ, ਉਹ ਰੈਲੀ ਤਾਂ ਇੱਕ ਤਰ੍ਹਾਂ ਦੀ ਫਲੋਪ ਹੋ ਗਈ ਹੈ। ਉਹ ਸਿਰਫ ਜਿਹੜੀਆਂ ਵੀਡੀਓ ਸਨ ਉਹ ਸਵੇਰੇ ਪੰਜ ਛੇ ਵਜੇ ਦੇ ਲਗਭਗ ਦੀਆਂ ਵੀਡੀਓ ਬਣੀਆਂ ਹੋਈਆਂ ਨੇ, ਫੋਟੋਆਂ ਬਣੀਆਂ ਹੋਈਆਂ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਰੀ ਦੁਨੀਆ ਨੇ ਜਾਗ ਜਾਗਰੂਕ ਹੈ, ਦੇਖਿਆ ਹੀ ਹੈ ਕਿ ਕਿਵੇਂ ਲੱਖਾਂ ਦੇ ਹਿਸਾਬ ਦੇ ਨਾਲ ਜਿਹੜਾ ਯੂਥ ਹੈ ਪੰਜਾਬ ਦਾ ਉਹ ਉੱਥੇ ਪਹੁੰਚਿਆ, ਜਿਨ੍ਹਾਂ ਨੇ ਕਸਮਾਂ ਖਾਧੀਆਂ ਨੇ ਕਿ ਅਸੀਂ ਨਾ ਨਸ਼ਾ ਅੱਜ ਤੋਂ ਬਾਅਦ ਕਰਾਂਗੇ ਤੇ ਨਾ ਹੀ ਅਸੀਂ ਆਪਣੇ ਹਲਕਿਆਂ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹ ਹੋਣ ਦੇਵਾਂਗੇ।
ਜੀ, ਜਿਸ ਤਰ੍ਹਾਂ ਤੁਸੀਂ ਨੌਜਵਾਨਾਂ ਦੀ ਗੱਲ ਕਰੀ ਹੈ ਤਾਂ ਗੱਲ ਕਰੀਏ ਨੌਜਵਾਨਾਂ ਨੂੰ ਲੈ ਕੇ, ਫਿਰ ਅ, ਦੇਖਿਆ ਜਾਵੇ ਤਾਂ ਹੁਣ ਨੌਜਵਾਨਾਂ ਦਾ ਹੁੰਗਾਰਾ ਕਿਸ ਤਰ੍ਹਾਂ ਮਿਲ ਰਿਹਾ ਹੈ? ਕਿਉਂਕਿ ਅ, ਬਹੁਤ ਸਾਰੀ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਉਹ ਸ਼ੌਂਕ ਸ਼ੌਂਕ ਦੇ ਵਿੱਚ ਨਸ਼ੇ ਕਰਦੀ ਹੋਈ ਦੇਖੀ ਹੈ, ਪਰੰਤੂ ਹੁਣ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਹੁੰ ਵੀ ਉੱਥੇ ਉਹਨਾਂ ਦੇ ਵੱਲੋਂ ਚੁਕਾਈ ਗਈ ਹੈ ਜੀ।
ਦੇਖੋ ਜੀ, ਭਗਵੰਤ ਸਿੰਘ ਮਾਨ ਨੇ ਜਿਹੜੇ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਬਹੁਤ ਉਹਨਾਂ ਨੇ ਆਪਣੇ ਵੱਲੋਂ ਜ਼ੋਰ ਲਾਇਆ ਹੋਇਆ ਤੇ ਕੁਝ ਪਰਸੈਂਟ ਜਿਹੜਾ ਹੈਗਾ, ਨੱਬੇ ਪਰਸੈਂਟ ਦੇ ਲਗਭਗ ਪੰਜਾਬ 'ਚੋਂ ਨਸ਼ਾ ਜਿਹੜਾ ਹੈਗਾ ਉਹ ਬਿਲਕੁਲ ਖਤਮ ਹੋ ਚੁੱਕਿਆ। ਜਿਹੜਾ ਕੁਝ ਪਰਸੈਂਟ ਪੰਜ ਸੱਤ ਪਰਸੈਂਟ ਰਹਿ ਗਿਆ, ਉਹ ਅਸੀਂ ਖਤਮ ਕਰਕੇ ਰਹਾਂਗੇ। ਇਹ ਸਾਡੀ ਖੁਸ਼ਕਿਸਮਤੀ ਹੋਊਗੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਦੁਬਾਰਾ ਆਉਂਦੀ ਹੈ ਤਾਂ ਅਸੀਂ ਇੱਕ ਪਰਸੈਂਟ ਵੀ ਨਸ਼ਾ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਵਾਂਗੇ। ਤੇ ਬਾਕੀ ਲੋਕਾਂ ਦੀ ਬਦਕਿਸਮਤੀ ਹੋਏਗੀ ਜੇ ਉਹ ਅਕਾਲੀ ਦਲ ਜਾਂ ਕਾਂਗਰਸ ਜਾਂ ਬੀਜੇਪੀ ਦੀ ਸਰਕਾਰ ਬਣਾਉਂਦੇ ਨੇ। ਜੇ ਇਹਨਾਂ ਦੀ ਸਰਕਾਰ ਦੁਬਾਰਾ ਤੇ ਦੁਬਾਰਾ ਫਿਰ ਆਉਂਦੀਆਂ ਨੇ ਤਾਂ ਪੰਜਾਬ ਦੇ ਵਿੱਚ ਜੋ ਪਹਿਲਾਂ ਹਾਲਾਤ ਸੀਗੇ, ਜਿਵੇਂ ਪਹਿਲਾਂ ਘਰ ਘਰ ਨਸ਼ਾ ਵਿਕਦਾ ਸੀਗਾ, ਨਸ਼ਾ ਦਾ ਦਰਿਆ ਵਗ ਰਹੇ ਸੀਗੇ ਤੇ ਸਾਡੀਆਂ ਧੀਆਂ ਭੈਣਾਂ ਦੇ ਇਹਨਾਂ ਨੇ ਸੁਹਾਗ ਰੋਲ ਕੇ ਰੱਖ ਦਿੱਤੇ ਸੀਗੇ, ਉਹੀ ਦੌਰ ਦੌਰ ਜਿਹੜਾ ਹੈਗਾ ਉਹ ਦੁਬਾਰਾ ਫੇਰ ਆ ਜਾਏਗਾ। ਸੋ ਅਸੀਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਹਨਾਂ ਦੀ ਸਰਕਾਰ ਬਣਾਓ। ਜਿਹੜਾ ਇੱਕ ਦੋ ਪਰਸੈਂਟ ਨਸ਼ੇ ਦੇ ਸੌਦਾਗਰ ਜਿਹੜੇ ਪੰਜਾਬ ਦੇ ਵਿੱਚ ਬਚੇ ਹੋਏ ਨੇ, ਅਸੀਂ ਉਹਨਾਂ ਨੂੰ ਵੀ ਖਤਮ ਕਰਾਂਗੇ।